ਸਤਿ ਸ਼੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਡਾਕਟਰ ਹਰਿਭਜਨ ਸਿੰਘ ਦੁਆਰਾ ਰਚਿਤ ਕਵਿਤਾ "ਸੜਕ ਦੇ ਸਫ਼ੇ ਉੱਤੇ" ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਕਵੀ ਡਾਕਟਰ ਹਰਿਭਜਨ ਸਿੰਘ ਨੇ ਇਸ ਕਵਿਤਾ ਦੇ ਵਿੱਚ ਜੋ ਸੜਕ ਦਾ ਸਫ਼ਾ ਸਿਰਲੇਖ ਦਿੱਤਾ ਹੈ, ਇਹ ਆਪਣੇ ਆਪ ਦੇ ਵਿੱਚ ਬੜਾ ਪ੍ਰਤੀਕਾਤਮਕ ਸਿਰਲੇਖ ਹੈ, ਪ੍ਰਤੀਕਾਤਮਕ ਸ਼ਬਦ ਹੈ। ਸੜਕ ਜੋ ਹੈ, ਕਿਉਂਕਿ ਸਮਾਜ ਦੇ ਵਿੱਚ ਸੜਕ ਮਨੁੱਖ ਨੂੰ ਉਸ ਦੀ ਮੰਜ਼ਿਲ 'ਤੇ ਪਹੁੰਚਾਉਂਦੀ ਹੈ। ਠੀਕ ਇਸੇ ਤਰ੍ਹਾਂ ਕਵੀ ਕਹਿ ਰਿਹਾ ਹੈ, ਕਿਉਂਕਿ ਸਮਾਜ ਵਿੱਚ ਰਹਿੰਦਾ ਹੋਇਆ ਮਨੁੱਖ ਜੋ ਹੈ ਉਹ ਗਤੀਸ਼ੀਲ ਹੈ ਔਰ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਉਸ ਨੂੰ ਸੜਕ ਦੀ, ਇੱਕ ਰਾਹ ਦੀ ਜ਼ਰੂਰਤ ਹੁੰਦੀ ਹੈ। ਉਹ ਰਾਹ ਜੋ ਹੈ ਉਹ ਖੁਦ ਵੀ ਚੁਣ ਸਕਦਾ ਹੈ, ਕਿਉਂਕਿ ਚਾਵੇਂ ਭਾਵੇਂ ਉਹ ਪਗਡੰਡੀ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਸੜਕ ਦੇ ਰੂਪ ਦੇ ਵਿੱਚ, ਭਾਵ ਉਸ ਰਸਤੇ ਦੇ ਉੱਤੇ ਉਸਨੇ ਆਪ ਨੂੰ ਹੀ ਉਸਨੇ ਆਪਣੀ ਮੁਹੱਬਤ ਦੇ ਜੋ ਇਜ਼ਹਾਰ ਹੈ ਉਸ ਦੇ ਲਈ ਇੱਕ ਸਫ਼ੇ ਵਜੋਂ ਚੁਣਿਆ ਹੈ। ਕਵੀ ਕਹਿ ਰਿਹਾ ਹੈ ਕਿ ਸੜਕ ਦੇ ਸਫ਼ੇ ਉੱਤੇ ਇੱਕ ਖਤ ਮੈਂ ਤੇਰੇ ਨਾਮ ਲਿਖ ਕੇ ਖੰਭੇ 'ਤੇ ਟੰਗ ਦਿੱਤਾ ਹੈ, ਤਾਂ ਕਿ ਤੂੰ ਪੜ੍ਹ ਲਵੇਂ। ਕਵੀ ਨੇ ਸੜਕ ਨੂੰ ਇੱਕ ਸਫ਼ੇ ਵਜੋਂ ਚੁਣਿਆ ਹੈ ਇਸ ਲਈ ਕਿਉਂਕਿ ਉਸ ਨੂੰ ਲੱਗਦਾ ਹੈ ਕਿ ਸੜਕ ਜੋ ਹੈ ਇੱਕ ਸਭ ਤੋਂ ਵਧੀਆ ਸੰਦੇਸ਼ ਪਹੁੰਚਾਉਣ ਦਾ ਜ਼ਰੀਆ ਹੈ, ਸਾਧਨ ਹੈ। ਉਹ ਕਹਿ ਰਿਹਾ ਹੈ ਕਿ ਸੜਕ ਦੇ ਸਫ਼ੇ ਉੱਤੇ ਇੱਕ ਖਤ ਮੈਂ ਤੇਰੇ ਨਾਮ ਲਿਖ ਕੇ ਖੰਭੇ 'ਤੇ ਟੰਗ ਦਿੱਤਾ ਹੈ। ਆਪਣੇ ਪ੍ਰੀਤਮ ਪਿਆਰੇ ਦੇ ਨਾਮ ਜੋ ਮੁਹੱਬਤ ਦਾ ਇੱਕ ਪੈਗਾਮ ਲਿਖ ਕੇ ਖੰਭੇ 'ਤੇ ਟੰਗ ਦਿੱਤਾ ਹੈ। ਖੰਭਾ ਇੱਥੇ ਜੋ ਹੈ ਸਥਾਪਤੀ ਦਾ ਪ੍ਰਤੀਕ ਹੈ। ਜਿਵੇਂ ਧਰਤੀ ਦੇ ਵਿੱਚ ਗੱਡਿਆ ਹੋਇਆ ਹੈ, ਠੀਕ ਇਸੇ ਤਰ੍ਹਾਂ ਸਮਾਜ ਜੋ ਹੈ ਜਾਂ ਸਮਾਜ ਵਿੱਚ ਰਹਿੰਦਾ ਹੋਇਆ ਮਨੁੱਖ ਪਰੰਪਰਾਵਾਂ ਦੇ ਵਿੱਚ ਗੱਡਿਆ ਹੋਇਆ ਹੈ, ਵਿੱਚ ਖੁੱਭਿਆ ਹੋਇਆ ਹੈ। ਪਰ ਕਵੀ ਕਹਿ ਰਿਹਾ ਹੈ ਕਿ ਮੈਂ ਇਸ ਖੰਭੇ ਨੂੰ ਹੀ ਸੰਦੇਸ਼ ਵਾਹਕ ਦੇ ਰੂਪ ਦੇ ਵਿੱਚ ਚੁਣਿਆ ਹੈ, ਕਿਉਂਕਿ ਮੈਂ ਆਪਣੇ ਮੁਹੱਬਤ ਦਾ, ਪਿਆਰ ਦਾ ਪੈਗਾਮ ਲਿਖ ਕੇ ਇਸ ਖੰਭੇ 'ਤੇ ਟੰਗ ਦਿੱਤਾ ਹੈ, ਤਾਂ ਜੋ ਇਹ ਮੇਰਾ ਜੋ ਪੈਗਾਮ ਹੈ ਮੇਰੇ ਪ੍ਰੀਤਮ ਪਿਆਰੇ ਤੱਕ ਪੁੱਜ ਸਕੇ, ਕਿਉਂਕਿ ਸੜਕ ਦੇ ਸਫ਼ੇ ਉੱਤੇ ਜੋ ਖਤ ਵੀ ਲਿਖਿਆ ਜਾਂਦਾ ਹੈ, ਤਹਿ ਕਰਕੇ ਜੇਬ ਵਿੱਚ ਰੱਖਿਆ ਨਹੀਂ ਜਾ ਸਕਦਾ। ਉਸ ਨੂੰ ਉਮੀਦ ਹੈ ਕਿ ਪਿਆਰ ਜੋ ਹੈ ਉਸ ਨੂੰ ਕਿਸੇ ਵੇਲੇ ਦੇ ਵੀ ਸਮਾਜ ਨੇ ਕਦੇ ਸਵੀਕਾਰ ਨਹੀਂ ਕੀਤਾ, ਔਰ ਪਿਆਰ ਜੋ ਹੈ ਇਹ ਕੋਈ ਗੁੰਮਰਾਹਕੁਨ ਸ਼ਕਤੀ ਨਹੀਂ ਹੈ, ਕਿਉਂਕਿ ਪਿਆਰ ਮਨੁੱਖ ਨੂੰ ਜਿਉਣ ਦਾ ਵੱਲ ਬਖਸ਼ਦਾ ਹੈ, ਜ਼ਿੰਦਗੀ ਜਿਉਣ ਦਾ ਇੱਕ ਤਰ੍ਹਾਂ ਦੇ ਨਾਲ ਨਜ਼ਰੀਆ ਬਖਸ਼ਦਾ ਹੈ, ਮਨੁੱਖ ਦੀ ਸੋਚ ਨੂੰ ਹਾਂ ਪੱਖੀ ਬਣਾਉਂਦਾ ਹੈ, ਸਕਾਰਾਤਮਕ ਬਣਾਉਂਦਾ ਹੈ ਔਰ ਚੰਗੇ ਰਾਹਾਂ 'ਤੇ ਚੱਲਣ ਦੀ ਪ੍ਰੇਰਨਾ ਦਿੰਦਾ ਹੈ, ਕਿਉਂਕਿ ਮੁਹੱਬਤ ਦੇ ਵਿੱਚ ਸ਼ਕਤੀ ਹੈ ਔਰ ਉਸ ਸ਼ਕਤੀ ਨੂੰ ਜੇਕਰ ਮਨੁੱਖ ਪਹਿਚਾਣ ਲਵੇ ਤਾਂ ਉਸ ਦੀ ਜ਼ਿੰਦਗੀ ਜਾਂ ਸਮਾਜ ਜੋ ਹੈ ਇੱਕ ਸੁਨਹਿਰੇ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਇਸ ਲਈ ਕਵੀ ਨੇ ਇਹ ਰਸਤਾ ਅਖਤਿਆਰ ਕੀਤਾ ਹੈ, ਕਿਉਂਕਿ ਉਹ ਕਹਿੰਦਾ ਹੈ ਕਿ ਸੜਕ ਦੇ ਸਫ਼ੇ ਉੱਤੇ ਜੋ ਖਤ ਵੀ ਲਿਖਿਆ ਜਾਂਦਾ ਹੈ, ਤਹਿ ਕਰਕੇ ਜੇਬ ਵਿੱਚ ਰੱਖਿਆ ਨਹੀਂ ਜਾ ਸਕਦਾ, ਕਿਉਂਕਿ ਅੱਜ ਤੱਕ ਸਮਾਜ ਦੇ ਵਿੱਚ ਮੁਹੱਬਤ ਦੇ ਉੱਤੇ ਅਨੇਕ ਜੋ ਹੈ ਪਾਬੰਦੀਆਂ ਹਨ। ਸਮਾਜ ਨੇ ਉਸਨੂੰ ਸਵੀਕਾਰ ਨਹੀਂ ਕੀਤਾ, ਮਨੁੱਖ ਦੀ ਜੋ ਹੈ ਸੁਤੰਤਰ ਹੋਂਦ ਨੂੰ। ਪਰ ਕਵੀ ਕਹਿ ਰਿਹਾ ਕਿ ਇਸ ਤਰ੍ਹਾਂ ਦਾ ਜੋ ਸੱਚਾ ਸੁੱਚਾ ਪਿਆਰ ਹੈ, ਉਸ ਨੂੰ ਕਦੇ ਵੀ ਕੋਈ ਖਤਮ ਨਹੀਂ ਕਰ ਸਕਦਾ। ਇਹ ਉਸ ਖਤ ਵਾਂਗ ਨਹੀਂ ਹੈ ਜਿਸ ਨੂੰ ਤਹਿ ਕਰਕੇ ਜੇਬ ਦੇ ਵਿੱਚ ਰੱਖਿਆ ਜਾ ਸਕੇ, ਭਾਵ ਜੋ ਜਿਸ ਨੂੰ ਜੋ ਹੈ ਸਹੀ ਜਗ੍ਹਾ 'ਤੇ ਪਹੁੰਚਣ ਤੋਂ ਰੋਕਿਆ ਜਾ ਸਕਦਾ ਹੈ, ਜਿਸ ਨੂੰ ਰਾਹ ਦੇ ਵਿੱਚ ਹੀ ਮਰੁੰਡਿਆ ਜਾ ਸਕਦਾ ਹੈ, ਖਤਮ ਕੀਤਾ ਜਾ ਸਕਦਾ ਹੈ। ਪਰ ਜੋ ਸੱਚੀ ਸੁੱਚੀ ਮੁਹੱਬਤ ਦਾ ਪੈਗਾਮ ਹੈ, ਉਸ ਨੂੰ ਆਪਣੇ ਪ੍ਰੀਤਮ ਤ ਪਿਆਰੇ ਤੱਕ ਪਹੁੰਚਾਉਣ ਲਈ ਉਸਨੇ ਸੜਕ ਨੂੰ ਇੱਕ ਸਫ਼ੇ ਦੇ ਰੂਪ ਦੇ ਵਿੱਚ ਚੁਣਿਆ ਹੈ, ਜੋ ਉਸਨੂੰ ਉਸਦੀ ਮੰਜ਼ਿਲ ਤੱਕ ਪਹੁੰਚਾਏਗੀ। ਫਿਰ ਕਵੀ ਕਹਿ ਰਿਹਾ ਹੈ ਕਿ ਖਤ ਕੋਈ ਈਸਾ ਨਹੀਂ ਕਿ ਸ਼ੌਕੀਆ ਸਲੀਬ 'ਤੇ ਲਟਕ ਜਾਵੇ, ਕਿਉਂਕਿ ਈਸਾ ਜੋ ਹੈ, ਜਿਸ ਨੂੰ ਜੋ ਹੈ ਸੂਲੀ ਜਾਂ ਸਲੀਬ ਜੋ ਹੈ ਪ੍ਰਾਪਤ ਹੋਈ ਸੀ, ਕਵੀ ਕਹਿ ਰਿਹਾ ਕਿ ਇਹ ਮੁਹੱਬਤ ਦੀ ਪੈਗਾਮ ਦਾ ਜੋ ਖਤ ਹੈ, ਇਹ ਈਸਾ ਵਰਗਾ ਨਹੀਂ ਹੈ ਜੋ ਸ਼ੌਕੀਆ ਆਪਣੀ ਮਰਜ਼ੀ ਦੇ ਨਾਲ, ਕਿਉਂਕਿ ਕੋਈ ਵੀ ਮੁਹੱਬਤ ਜਿਹੜੀ ਹੈ ਉਹ ਖਤਮ ਰਾਹ ਦੇ ਵਿੱਚ ਅਧਵਾਟੇ ਦਮ ਤੋੜ ਤੋੜਨਾ ਜੋ ਹੈ ਸਵੀਕਾਰ ਨਹੀਂ ਕਰੇਗੀ। ਇਸ ਲਈ ਕਵੀ ਕਹਿ ਰਿਹਾ ਕਿ ਇਹ ਖਤ ਜੋ ਹੈ, ਇਹ ਕੋਈ ਇਸ ਨੂੰ ਸਲੀਬ 'ਤੇ ਨਹੀਂ ਲਟਕਾ ਸਕਦਾ। ਹਰ ਸਲੀਬ ਸਥਾਪਤੀ ਹੈ, ਕਿਉਂਕਿ ਹਰ ਸਲੀਬ ਜੋ ਹੈ ਕਿਉਂ ਜੋ ਹੈ ਮਨੁੱਖ ਨੂੰ ਲਟਕਾਉਂਦੀ ਹੈ? ਕਿਉਂਕਿ ਉਹ ਸਥਾਪਤੀ ਹੈ, ਕਿਉਂਕਿ ਪਰੰਪਰਾਵਾਦੀ ਸਮਾਜ ਜੋ ਹੈ ਨਵੀਂ ਸੋਚ ਨੂੰ ਸਵੀਕਾਰ ਨਹੀਂ ਕਰਦਾ, ਪ੍ਰਵਾਨ ਨਹੀਂ ਕਰਦਾ, ਔਰ ਨਵੇਂ ਰਾਹ 'ਤੇ ਚੱਲਣ ਵਾਲਿਆਂ ਨੂੰ, ਨਵੀਂ ਸੋਚ ਅਪਣਾਉਣ ਵਾਲਿਆਂ ਨੂੰ ਜੋ ਹੈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਉਹ ਭਾਵੇਂ ਈਸਾ ਵਰਗਾ ਜੋ ਮਸੀਹਾ ਹੀ ਕਿਉਂ ਨਾ ਹੋਵੇ, ਉਸ ਨੂੰ ਵੀ ਉਸ ਵੇਲੇ ਦੇ ਸਮੇਂ ਦੇ ਵਿੱਚ ਸਮਾਜ ਨੇ ਪ੍ਰਵਾਨ ਨਹੀਂ ਕੀਤਾ ਸੀ। ਇਸ 'ਤੇ ਜੋ ਚੜ੍ਹਦਾ ਹੈ ਬੌਣਾ ਹੋ ਜਾਂਦਾ ਹੈ, ਖੰਭਾ ਚੰਗਾ ਹਰਕਾਰਾ ਹੈ। ਇਸ ਲਈ ਕਵੀ ਕਹਿ ਰਿਹਾ ਹੈ ਕਿ ਜੋ ਪਰੰਪਰਾਵਾਦੀ ਢੰਗ ਦੇ ਨਾਲ ਜੋ ਚੱਲਦਾ ਹੈ, ਉਹ ਜੋ ਹੈ ਜ਼ਿੰਦਗੀ ਦੇ ਵਿੱਚ ਓਨਾ ਵਿਕਾਸ ਨਹੀਂ ਕਰ ਸਕਦਾ, ਬੌਣਾ ਹੋ ਜਾਂਦਾ ਹੈ, ਖੰਭਾ ਚੰਗਾ ਹਰਕਾਰਾ ਹੈ। ਇਸ ਲਈ ਕਵੀ ਨੂੰ ਆਪਣੀ ਮੁਹੱਬਤ ਦਾ ਪੈਗਾਮ ਪਹੁੰਚਾਉਣ ਦੇ ਲਈ ਖੰਭਾ ਜੋ ਹੈ ਸਭ ਤੋਂ ਵਧੀਆ ਹਰਕਾਰਾ, ਭਾਵ ਸੰਦੇਸ਼ ਵਾਹਕ ਮਹਿਸੂਸ ਹੁੰਦਾ ਹੈ। ਇਸ ਰਾਹੀਂ ਡਾਕ ਸਹਿਜੇ ਪਹੁੰਚ ਜਾਂਦੀ ਹੈ ਅਤੇ ਫੌਰਨ ਪੜ੍ਹੀ ਜਾਂਦੀ ਹੈ, ਕਿਉਂਕਿ ਇਸ ਤਰ੍ਹਾਂ ਸਪਸ਼ਟ ਰੂਪ ਦੇ ਵਿੱਚ ਸਿੱਧੇ ਸਮਾਜ ਦੇ ਸਾਹਮਣੇ ਕਹੀ ਗਈ ਗੱਲ ਜੋ ਹੈ ਉਹ ਸਹੀ ਅਰਥਾਂ ਦੇ ਵਿੱਚ ਸਮਾਜ ਤੱਕ ਵੀ ਪਹੁੰਚ ਰਹੀ ਹੈ, ਆਪਣੇ ਪ੍ਰੀਤਮ ਪਿਆਰੇ ਤੱਕ ਵੀ ਪਹੁੰਚ ਰਹੀ ਹੈ ਔਰ ਉਸ 'ਤੇ ਛੇਤੀ ਅਮਲ ਵੀ ਹੁੰਦਾ ਹੈ।
ਇਹ ਸੜਕ ਆਵਾਰਾ ਬੇਲਗਾਮ ਟੁਰ ਤੁਰਦੀ ਹੈ, ਜਿਸ ਪਾਸੇ ਕਤਲਗਾਹ ਹੈ। ਕਿਉਂਕਿ ਕਵੀ ਕਹਿ ਰਿਹਾ ਹੈ ਕਿ ਜੋ ਸਮਾਜ ਦੇ ਵਿੱਚ ਮਨੁੱਖ ਦੇ ਸਾਹਮਣੇ ਦੋ ਰਾਹ ਹੁੰਦੇ ਹਨ, ਇੱਕ ਰਾਹ ਜਿਹੜਾ ਹੈ ਉਹ ਉਸਨੂੰ ਬੁਰਾਈ ਵਾਲੇ ਪਾਸੇ ਲੈ ਜਾਂਦਾ ਹੈ, ਉਹੀ ਦੂਸਰਾ ਰਾਹ ਜੋ ਹੈ ਉਸਨੂੰ ਆਪਣੀ ਮੰਜ਼ਿਲ ਵਾਲੇ ਪਾਸੇ ਲੈ ਜਾਂਦਾ ਹੈ। ਇਹ ਮਨੁੱਖ ਦੀ ਸੋਚ 'ਤੇ ਨਿਰਭਰ ਕਰਦਾ ਹੈ ਕਿ ਉਸਨੇ ਕਿਸ ਰਾਹ ਨੂੰ ਚੁਣਨਾ ਹੈ, ਕਿਉਂਕਿ ਮਨੁੱਖ ਦੀ ਜੇਕਰ ਸੋਚ ਸਕਾਰਾਤਮਕ ਹੈ ਤਾਂ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਜਾਏਗਾ। ਜੇਕਰ ਸੋਚ ਜਿਹੜੀ ਹੈ ਨਕਾਰਾਤਮਕ ਹੈ, ਉਹ ਰਾਹ ਦੇ ਵਿੱਚ ਉਲਝਣਾਂ ਦੇ ਵਿੱਚ ਫਸਿਆ ਹੋਇਆ ਅੰਤ ਜੋ ਹੈ ਅਧਵਾਟੇ ਹੀ ਦਮ ਤੋੜ ਤੋੜ ਜਾਂਦਾ ਹੈ ਮਨੁੱਖ ਵੀ, ਔਰ ਅਜਿਹੇ ਮਨੁੱਖ ਦਾ ਜੋ ਸੰਕਲਪ ਹੁੰਦਾ ਹੈ ਉਹ ਵੀ। ਕਵੀ ਕਹਿ ਰਿਹਾ ਹੈ ਕਿ ਇਹ ਸੜਕ ਅਵਾਰਾ ਬੇਲਗਾਮ ਤੁਰਦੀ ਹੈ, ਜਿਸ ਪਾਸੇ ਕਤਲਗਾਹ ਹੈ ਉਸ ਤਰਫ ਵੀ ਮੁੜਦੀ ਹੈ, ਕਟੇ ਸਿਰ ਫਟੇ ਪੈਰ ਤੁਰਦੀ ਹੀ ਜਾਂਦੀ ਹੈ, ਬੇਕੱਦੇ ਮੈਦਾਨ ਸਰਪਟ ਉਲੰਘਦੀ ਹੋਈ ਪਰਬਤ ਚੜ੍ਹ ਜਾਂਦੀ ਹੈ। ਭਾਵ ਜੇਕਰ ਮੁਹੱਬਤ ਜੋ ਹੈ ਸੱਚੀ ਸੁੱਚੀ ਹੈ, ਉਸ ਨੂੰ ਸਮਾਜ ਪ੍ਰਵਾਨ ਨਹੀਂ ਕਰਦਾ, ਤਾਂ ਅਜਿਹੀ ਮੁਹੱਬਤ ਜਿਹੜੀ ਹੈ ਉਹ ਅਧਵਾਟੇ ਹੀ ਦਮ ਤੋੜ ਜਾਂਦੀ ਹੈ। ਸਿਰ ਭਾਵ ਸੰਘਰਸ਼ ਕਰਨ ਦੇ ਬਾਵਜੂਦ ਵੀ ਆਪਣੀ ਮੰਜ਼ਿਲ 'ਤੇ ਨਹੀਂ ਪੁੱਜ ਸਕਦੀ। ਕਟੇ ਸਿਰ ਫਟੇ ਪੈਰ ਤੁਰਦੀ ਹੀ ਜਾਂਦੀ ਹੈ। ਬੇਕੱਦੇ ਮੈਦਾਨ ਭਾਵ ਉਹਨਾਂ ਪਰਿਸਥਿਤੀਆਂ ਦਾ ਵੀ ਉਸ ਨੂੰ ਸਾਹਮਣਾ ਕਰਨਾ ਪੈਂਦਾ ਹੈ, ਸੰਘਰਸ਼ ਕਰਨਾ ਪੈਂਦਾ ਹੈ, ਜਿਹੜੀਆਂ ਉਸਨੇ ਕਦੀ ਕਿਆਸੀਆਂ ਵੀ ਨਹੀਂ ਹੁੰਦੀਆਂ, ਅਤੇ ਕਈ ਵਾਰਾਂ ਉਹਨਾਂ ਸਾਰੀਆਂ ਵਰਜਨਾਵਾਂ ਨੂੰ ਤੋੜ ਕੇ ਜੋ ਹੈ ਉਹ ਆਪਣੀ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਵੀ ਜਾਂਦੀ ਹੈ, ਪਰ ਸਮਾਜ ਜੋ ਹੈ ਅਜਿਹੀ ਮੁਹੱਬਤ ਨੂੰ ਕਦੇ ਵੀ ਸਵੀਕਾਰ ਨਹੀਂ ਕਰਦਾ। ਜਦ ਅਗਾਂਹ ਤੁਰਨ ਲਈ ਕੋਈ ਰਸਤਾ ਨਹੀਂ ਮਿਲਦਾ, ਕਿਸੇ ਚੋਟੀ ਦੇ ਗਲ ਲੱਗ ਕੇ ਹੇਠਾਂ ਲਮਕ ਜਾਂਦੀ ਹੈ। ਸਥਾਪਤੀ ਤੋਂ ਬਹੁਤ ਪਹਿਲਾਂ ਸਮਾਪਤੀ। ਓਮ ਸ਼ਾਂਤੀ। ਇਸ ਨੂੰ ਦੋ ਢੰਗ ਦੇ ਨਾਲ ਸਮਝਿਆ ਜਾ ਸਕਦਾ ਹੈ। ਜੇਕਰ ਅਸੀਂ ਸਿੱਧਾ ਸਧਾਰਨ ਰੂਪ ਦੇ ਵਿੱਚ ਸੜਕ ਦੇ ਅਰਥਾਂ ਦੇ ਵਿੱਚ ਲਈਏ ਤੇ ਕੁਝ ਸੜਕਾਂ ਜਿਹੜੀਆਂ ਨੇ ਉਹ ਨਿਰੰਤਰ ਅੱਗੇ ਹੀ ਵੱਧਦੀਆਂ ਜਾਂਦੀਆਂ ਹਨ ਪਹਾੜੀ ਚੋਟੀਆਂ ਵੱਲ ਨੂੰ, ਅਤੇ ਅੰਤ ਜਦੋਂ ਰਸਤਾ ਬੰਦ ਹੋ ਜਾਂਦਾ ਹੈ ਤਾਂ ਉਹ ਸੜਕ ਜਿਹੜਾ ਹੈ ਆਪਣਾ ਯੂ ਟਰਨ ਲੈ ਜਾਂਦੀ ਹੈ ਜਾਂ ਫਿਰ ਜੋ ਹੈ ਚੋਟੀ ਤੋਂ ਢਲਾਣ ਵੱਲ ਨੂੰ ਵੱਧਦੀ ਹੋਈ ਹੇਠਾਂ ਲਮਕ ਜਾਂਦੀ ਹੈ। ਠੀਕ ਇਸੇ ਤਰ੍ਹਾਂ ਜੋ ਮੁਹੱਬਤੀ ਰੂਹਾਂ ਹਨ ਉਹ ਵੀ ਆਪਣੀ ਮੰਜ਼ਿਲ ਦੀ ਤਲਾਸ਼ ਦੇ ਵਿੱਚ ਨਿਰੰਤਰ ਸੰਘਰਸ਼ ਕਰਦੀਆਂ ਹੋਈਆਂ, ਸਮਾਜ ਦੇ ਨਾਲ ਆਡਾ ਲਾਉਂਦੀਆਂ ਹੋਈਆਂ ਅੱਗੇ ਵੱਧਦੀਆਂ ਹਨ, ਪਰ ਜਦੋਂ ਕਿਸੇ ਵੀ ਹੀਲੇ ਸਮਾਜ ਉਹਨਾਂ ਨੂੰ ਸਵੀਕਾਰ ਨਹੀਂ ਕਰਦਾ ਅਤੇ ਕਈ ਵਾਰਾਂ ਜੋ ਹੈ ਅਜਿਹੀਆਂ ਰੂਹਾਂ ਜਿਹੜੀਆਂ ਨੇ ਆਪਣੀ ਜੋ ਹੈ ਹੋਂਦ ਦਾ ਅੰਤ ਕਰ ਬੈਠਦੀਆਂ ਹਨ। ਉਸੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸੜਕ ਪਹਾੜੀ ਤੋਂ ਹੇਠਾਂ ਲਮਕ ਰਹੀ ਹੋਵੇ, ਭਾਵ ਉਹ ਵੀ ਆਪਣੀ ਮੁਹੱਬਤ ਜਿਹੜੀ ਹੈ ਉਸ ਦੇ ਸਿਰੇ ਨਾ ਚੜ੍ਹਨ ਸਦਕਾ ਜੋ ਹੈ ਕਈ ਵਾਰੀ ਆਪਣੇ ਜੀਵਨ ਦਾ ਘਾਣ ਕਰ ਲੈਂਦੀਆਂ ਹਨ, ਔਰ ਉਹ ਮੁਹੱਬਤ ਜਿਹੜੀ ਹੈ ਸਿਰੇ ਚੜ੍ਹਨ ਤੋਂ ਪਹਿਲਾਂ ਹੀ ਸਦਾ ਦੇ ਲਈ ਸਮਾਪਤ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਹੈ? ਕਿਉਂਕਿ ਸਥਾਪਤੀ ਨੇ, ਭਾਵ ਪਰੰਪਰਾਵਾਦੀ ਸਮਾਜ ਨੇ ਜੋ ਹੈ ਉਸ ਮੁਹੱਬਤ ਨੂੰ ਸਵੀਕਾਰ ਨਹੀਂ ਕੀਤਾ।
ਇਸ ਲਈ ਕਵੀ ਕਹਿ ਰਿਹਾ ਹੈ ਕਿ ਸੜਕ ਦੇ ਸਫ਼ੇ ਉੱਤੇ ਲੋਕਾਂ ਦੇ ਪੈਰਾਂ ਹੇਠ ਕੁਚਲਿਆ ਮੁਰੁੰਡਿਆ ਹੋਇਆ ਮੇਰਾ ਖਤ ਜ਼ਖਮੀ ਪਰ ਜੀਵਤ ਹੈ। ਕਵੀ ਨੂੰ ਆਸ ਹੈ ਕਿ ਇਸ ਸਮਾਜ ਰੂਪੀ ਸੜਕ ਦੇ ਸਫ਼ੇ ਦੇ ਉੱਤੇ ਭਾਵੇਂ ਜੋ ਹੈ ਸੱਚੇ ਸੁੱਚੇ ਪਿਆਰ 'ਤੇ ਕਿੰਨੇ ਵੀ ਪਹਿਰੇ ਹਨ, ਕਿੰਨੀਆਂ ਪਾਬੰਦੀਆਂ ਹਨ ਔਰ ਅਜਿਹੀਆਂ ਮੁਹੱਬਤਾਂ ਨੂੰ ਜੋ ਹੈ ਸਮਾਜ ਦੁਆਰਾ ਕੁਚਲਣ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਹਨ, ਔਰ ਪਰ ਅਜਿਹੀਆਂ ਮੁਹੱਬਤੀ ਰੂਹਾਂ ਜਿਹੜੀਆਂ ਨੇ ਜ਼ਖਮੀ ਜ਼ਖਮੀ ਦਿਲ ਦੇ ਨਾਲ, ਜੋ ਵਲੂੰਧਰੇ ਹੋਏ ਦਿਲ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਜਿਊਣ ਦੀ ਇੱਕ ਆਸ ਬਚੀ ਰਹਿੰਦੀ ਹੈ। ਆਸਵੰਦ ਨਜ਼ਰੀਏ ਨੂੰ ਇਸ ਦੇ ਵਿੱਚ ਪੇਸ਼ ਕੀਤਾ ਹੈ ਕਵੀ ਨੇ ਕਿ ਜ਼ਿੰਦਗੀ ਦੇ ਵਿੱਚ ਆਪਣੇ ਰਾਹਾਂ ਦੇ ਵਿੱਚ ਮਨੁੱਖ ਦੇ ਅੱਗੇ ਭਾਵੇਂ ਕਿੰਨੀਆਂ ਵੀ ਮੁਸ਼ਕਲਾਂ, ਕਿੰਨੀਆਂ ਵੀ ਰੁਕਾਵਟਾਂ ਆਉਣ, ਜਿਹੜਾ ਮਨੁੱਖ ਜੋ ਹੈ ਆਪਣੇ ਭਵਿੱਖ ਦੇ ਪ੍ਰਤੀ ਆਸਵੰਦ ਹੈ, ਜਿਸ ਨੂੰ ਆਪਣੇ ਆਪੇ 'ਤੇ ਵਿਸ਼ਵਾਸ ਹੈ, ਉਹ ਮਨੁੱਖ ਜੋ ਹੈ ਹਰ ਹੀਲੇ ਜਿੱਤਦਾ ਹੀ ਹੈ, ਭਾਵੇਂ ਸਮਾਜ ਉਸ ਦੇ ਰਾਹਾਂ ਦੇ ਵਿੱਚ ਕਿੰਨੀਆਂ ਵੀ ਜੋ ਹੈ ਰੁਕਾਵਟਾਂ ਖੜ੍ਹੀਆਂ ਕਰਨ ਦੀ ਕੋਸ਼ਿਸ਼ ਕਰੇ। ਇਸੇ ਤਰ੍ਹਾਂ ਕਵੀ ਕਹਿ ਰਿਹਾ ਹੈ ਕਿ ਮਿੱਟੀ ਵਿੱਚ ਲਿਖਿਆ ਜ਼ਖਮੀ ਪਰ ਜੀਵਿਤ ਹੈ, ਮਿੱਟੀ ਵਿੱਚ ਲਿਖਿਆ ਬਾਰ-ਬਾਰ ਪੁੱਛਦਾ ਹੈ, ਇਸ ਸੜਕ ਤੋਂ ਬਗੈਰ ਤੈਨੂੰ ਮਿਲਣ ਦਾ ਹੋਰ ਰਾਹ ਕਿਹੜਾ ਹੈ। ਅਜਿਹੀਆਂ ਮੁਹੱਬਤੀ ਰੂ ਰੂਹਾਂ ਜਿਹੜੀਆਂ ਨੇ ਉਹ ਸਮਾਜ ਦੁਆਰਾ ਅਪ੍ਰਵਾਨ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮਨ ਦੇ ਵਿੱਚ ਕਿਉਂਕਿ ਜੀਵਨ ਜਿਉਣ ਦੀ ਇੱਕ ਚਾਹਤ ਹੈ, ਜ਼ਿੰਦਗੀ ਜਿਉਣ ਦਾ ਜਿਹੜਾ ਨਜ਼ਰੀਆ ਹੈ ਉਹਨਾਂ ਦਾ ਸਕਾਰਾਤਮਕ ਹੈ, ਆਪਣੇ ਪ੍ਰੀਤਮ ਪਿਆਰੇ ਨੂੰ ਪਾਉਣ ਦੇ ਲਈ ਉਹ ਦ੍ਰਿੜ ਸੰਕਲਪ ਹਨ। ਸਮਾਜ ਦੁਆਰਾ ਅਨੇਕਾਂ ਸਾਜ਼ਿਸ਼ਾਂ ਰਚੇ ਜਾਣ ਦੇ ਬਾਰ ਬਾਵਜੂਦ ਵੀ ਬਾਰ-ਬਾਰ ਉਹਨਾਂ ਦੇ ਮਨ ਦੇ ਵਿੱਚ ਇਹੀ ਸਵਾਲ ਪੈਦਾ ਹੁੰਦਾ ਹੈ ਕਿ ਜੋ ਹੈ ਇਸ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਹੋਰ ਕਿਸ ਢੰਗ ਦੇ ਨਾਲ ਉਹ ਸਮਾਜ ਨੂੰ ਜੋ ਹੈ ਆਪਣੀ ਮੁਹੱਬਤ ਦੇ ਪ੍ਰਤੀ ਜੋ ਹੈ ਪੋਜ਼ੀਟਿਵ ਬਣਾ ਸਕਦੇ ਹਨ, ਕਿਸ ਢੰਗ ਦੇ ਨਾਲ ਆਪਣੇ ਪ੍ਰੀਤਮ ਪਿਆਰੇ ਨੂੰ ਮਿਲਣ ਦਾ ਰਾਹ ਲੱਭ ਸਕਦੇ ਹਨ, ਕਿਉਂਕਿ ਇਹ ਸਮਾਜ ਜੋ ਹੈ ਉਹਨਾਂ 'ਤੇ ਪਾਬੰਦੀਆਂ ਲਾਉਂਦਾ ਹੈ, ਪਰ ਉਹਨਾਂ ਦਾ ਮਕਸਦ ਜੋ ਹੈ ਉਹ ਇੰਨਾ ਉੱਚਾ ਹੈ, ਸੁੱਚਾ ਹੈ ਕਿ ਸਮਾਜ ਦੀਆਂ ਵਰਜਨਾਵਾਂ ਦੇ ਅਨੇਕ ਤਰ੍ਹਾਂ ਦੀਆਂ ਪਾਬੰਦੀਆਂ ਦੇ ਬਾਵਜੂਦ ਵੀ ਉਹ ਮੁਹੱਬਤੀ ਰੂਹਾਂ ਜਿਹੜੀਆਂ ਨੇ ਇੱਕ ਦੂਜੇ ਦੇ ਪ੍ਰਤੀ ਦ੍ਰਿੜ ਸੰਕਲਪ ਹੋਣ ਸਦਕਾ ਕੋਈ ਨਾ ਕੋਈ ਨਵਾਂ ਰਾਹ, ਢੰਗ, ਤਰੀ ਤਰੀਕਾ ਲੱਭ ਲੈਂਦੀਆਂ ਹਨ ਔਰ ਨਕਾਰਾਤਮਕ ਸੋਚ ਵਾਲੇ ਸਮਾਜ ਨੂੰ ਵੀ ਆਪਣੇ ਨਾਲ ਤੋਰਨ ਦੇ ਕਾਬਿਲ ਜਾਂ ਸਮਰੱਥ ਬਣਾ ਲੈਂਦੀਆਂ ਹਨ, ਕਿਉਂਕਿ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਇਸ਼ਕ ਕੋਈ ਸਾਜ਼ਿਸ਼ ਨਹੀਂ, ਗੋਸ਼ੇ ਵਿੱਚ ਕਿਉਂ ਮਿਲੀਏ। ਕਿਉਂਕਿ ਇਸ਼ਕ ਜੋ ਹੈ, ਪਿਆਰ ਜੋ ਹੈ, ਇਹ ਤਾਂ ਬੰਦਗੀ ਹੈ, ਇਹ ਇਬਾਦਤ ਹੈ, ਜ਼ਿੰਦਗੀ ਹੈ, ਮਨੁੱਖ ਨੂੰ ਜਿਉਣ ਦਾ ਢੰਗ ਬਖਸ਼ਦਾ ਹੈ। ਇਸ ਲਈ ਇਹ ਕੋਈ ਸਾਜ਼ਿਸ਼ ਨਹੀਂ ਹੈ, ਇਹ ਕੋਈ ਗਲਤ ਕਰਮ ਨਹੀਂ ਹੈ। ਇਸ 'ਤੇ ਇਸ ਨੂੰ ਖਤਮ ਕਰਨ ਦੀਆਂ ਸਮਾਜ ਦੁਆਰਾ ਇੰਨੀਆਂ ਸਾਜ਼ਿਸ਼ਾਂ ਕਿਉਂ ਕੀਤੀਆਂ ਜਾਂਦੀਆਂ ਹਨ, ਗੋਸ਼ੇ ਵਿੱਚ ਕਿਉਂ ਮਿਲੀਏ। ਇਸ ਲਈ ਓਹਲੇ ਵਿੱਚ, ਪਰਦੇ ਦੇ ਵਿੱਚ ਜੋ ਹੈ ਕਿਉਂ ਮਿਲਣਾ ਪਵੇ ਮੁਹੱਬਤੀ ਰੂਹਾਂ ਨੂੰ। ਦੋਸਤੀ ਸਰਪ੍ਰਸਤੀ ਹਰ ਸਮੇਂ ਇੱਕ ਪਾਸੀ ਨਮਸਕਾਰ ਕਿਉਂ ਹੋਵੇ? ਕਿਉਂਕਿ ਪਿਆਰ ਜੋ ਹੈ ਉਹ ਮਨੁੱਖ ਨੂੰ ਜ਼ਿੰਦਗੀ ਜਿਊਣ ਦਾ ਢੰਗ ਬਖਸ਼ਦਾ ਹੈ। ਇੱਕ ਦੋਸਤਾਨਾ ਸੰਬੰਧ ਜੋ ਹੈ, ਕਵੀ ਕਹਿ ਰਿਹਾ ਹੈ, ਦੋ ਪ੍ਰੇਮੀਆਂ ਦੇ ਵਿੱਚ ਹੋਣੇ ਚਾਹੀਦੇ ਹਨ। ਸਰਪ੍ਰਸਤੀ ਭਾਵ ਇੱਕ ਦੂਸਰੇ ਨੂੰ ਜੋ ਹੈ ਦਬਾਉਣ ਦੇ, ਇੱਕ ਦੂਸਰੇ ਨੂੰ ਇੱਕ ਤਰ੍ਹਾਂ ਦੇ ਨਾਲ ਆਪਣੇ, ਕਹਿਣ ਦਾ ਭਾਵ ਹੈ ਕਿ ਪਿਆਰ ਜੋ ਹੈ ਇਸ ਦੇ ਵਿੱਚ ਕੋਈ ਅਹਿਸਾਨ ਦੇ ਭਾਵ ਨਹੀਂ ਹੋਣੇ ਚਾਹੀਦੇ। ਸਰਪ੍ਰਸਤੀ ਭਾਵ ਇੱਕ ਦੂਜੇ ਦੇ ਉੱਪਰ ਕਾਬਜ਼ ਹੋਣ ਦੇ ਭਾਵ ਨਹੀਂ ਹੋਣੇ ਚਾਹੀਦੇ, ਕਿਉਂਕਿ ਦੋ ਪਵਿੱਤਰ ਰੂਹਾਂ ਜੋ ਹਨ ਉਹ ਇੱਕ ਸਮਾਨ ਹਨ, ਇੱਕ ਦੂਜੇ ਦੀ ਹਿੰਮਤ ਹਨ, ਹੌਸਲਾ ਹਨ। ਇਸ ਲਈ ਪਿਆਰ ਨੂੰ ਜੋ ਹੈ ਸਮਾਜ ਦੇ ਵਿੱਚ ਇਸ ਢੰਗ ਦੇ ਨਾਲ, ਗਲਤ ਨਜ਼ਰੀਏ ਦੇ ਨਾਲ ਵੇਖਣਾ ਜੋ ਹੈ ਕਵੀ ਦੀਆਂ ਨਜ਼ਰਾਂ ਦੇ ਵਿੱਚ ਉਹ ਬੇਹੱਦ ਕਹਿ ਸਕਦੇ ਹਾਂ ਕਿ ਨਿੰਦਨੀਆ ਗੱਲ ਹੈ। ਹਰ ਸਮੇਂ ਇੱਕ ਪਾਸੀ ਨਮਸਕਾਰ ਕਿਉਂ ਹੋਵੇ? ਪਿਆਰ ਦੇ ਹਰਫ ਭਾਵੇਂ ਗਲਤ ਮਲਤ ਪੜ੍ਹ ਜਾਈਏ, ਪਿਆਰ ਦਾ ਸਦਾ ਪੰਡਿਤ ਟੀਕਾਕਾਰ ਕਿਉਂ ਹੋਵੇ? ਕਵੀ ਕਹਿ ਰਿਹਾ ਕਿ ਪਿਆਰ ਇੱਕ ਤਰਫਾ ਨਹੀਂ, ਬਲਕਿ ਇਸ ਨੂੰ ਜੋ ਹੈ ਸਮਾਜ ਦੁਆਰਾ ਦਿਸ਼ਾ ਦੇਣ ਦੀ ਕੋਸ਼ਿਸ਼ ਕਰਨੀ ਜਿਹੜੀ ਹੈ ਗੈਰ ਵਾਜਬ ਹੈ। ਪਿਆਰ ਵਿਗੁੱਤੀਆਂ ਰੂਹਾਂ ਜਿਹੜੀਆਂ ਨੇ ਉਹ ਪਿਆਰ ਦੇ ਹਰਫ, ਪਿਆਰ ਦੇ ਸ਼ਬਦ ਜਿਹੜੇ ਨੇ ਉਹ ਆਪਣੇ ਢੰਗ ਤਰੀਕੇ ਦੇ ਨਾਲ ਸਮਝਦੀਆਂ ਹਨ, ਕਿਉਂਕਿ ਜੋ ਸੱਚਾ ਸੁੱਚਾ ਪਿਆਰ ਹੈ ਉਸ ਦੇ ਵਿੱਚ ਕਾਬਿਜ਼ ਹੋਣ ਦੀ ਭਾਵਨਾ ਨਹੀਂ ਹੁੰਦੀ। ਕਿਉਂਕਿ ਕਵੀ ਕਹਿ ਰਿਹਾ ਹੈ ਕਿ ਪਿਆਰ ਦਾ ਸਦਾ ਪੰਡਿਤ ਟੀਕਾਕਾਰ ਕਿਉਂ ਹੋਵੇ, ਕਿ ਪਿਆਰ ਵਿਗੁੱਤੀਆਂ ਰੂਹਾਂ ਜਿਹੜੀਆਂ ਨੇ ਉਹਨਾਂ ਨੂੰ ਪਿਆਰ ਦੀ ਪਰਿਭਾਸ਼ਾ ਜੋ ਹੈ ਉਹ ਸਮਾਜ ਦੁਆਰਾ ਨਿਸ਼ਚਿਤ ਕਰਕੇ ਕਿਉਂ ਦਿੱਤੀ ਜਾਵੇ ਜਾਂ ਸਮਾਜ ਦੁਆਰਾ ਉਸਨੂੰ ਇੱਕ ਵਿਸ਼ੇਸ਼ ਚੌਖਟੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਕਿਉਂ ਕੀਤਾ ਜਾਵੇ। ਸੜਕ ਦੇ ਸਫ਼ੇ ਉੱਤੇ ਇੱਕ ਖਤ ਮੈਂ ਤੇਰੇ ਨਾਮ ਲਿਖ ਕੇ ਟੰਗ ਦਿੱਤਾ ਹੈ ਤਾਂ ਜੋ ਤੈਨੂੰ ਮਿਲ ਸਕੇ। ਇਸ ਲਈ ਕਵੀ ਕਹਿ ਰਿਹਾ ਹੈ ਕਿ ਸੜਕ ਦੇ ਸਫ਼ੇ ਉੱਤੇ, ਭਾਵ ਸੜਕ ਨੂੰ ਹੀ ਜੋ ਹੈ ਸੰਦੇਸ਼ ਵਾਹਕ ਦੇ ਰੂਪ ਦੇ ਵਿੱਚ ਜੋ ਹੈ ਮੈਂ ਉਸ ਦੇ ਉੱਤੇ ਇੱਕ ਖਤ ਲਿਖ ਕੇ ਆਪਣੀ ਮੁਹੱਬਤ ਦਾ ਸੁਤੰਤਰ ਰੂਪ ਦੇ ਵਿੱਚ ਇਜ਼ਹਾਰ ਕਰ ਦਿੱਤਾ ਹੈ। ਔਰ ਅਜਿਹਾ ਕਰਨ ਦਾ ਕਾਰਨ ਕੀ ਹੈ? ਤਾਂ ਜੋ ਇਹ ਸ਼ਬ ਖਤ ਜੋ ਹੈ ਇਹ ਤੈਨੂੰ ਮਿਲ ਸਕੇ। ਇਸ ਨੂੰ ਮੈਂ ਖੰਭੇ 'ਤੇ ਟੰਗ ਦਿੱਤਾ ਹੈ, ਜੋ ਸਥਾਪਤੀ ਦਾ ਖੰਭਾ ਹੈ ਉਸ ਦੇ ਉੱਤੇ। ਭਾਵ ਇਹ ਸਮਾਜ ਜੋ ਹੈ, ਸਮਾਜਿਕ ਜੋ ਪੁਰਾਤਨ ਪਰੰਪਰਾਵਾਦੀ ਕਦਰਾਂ ਕੀਮਤਾਂ ਹਨ, ਸੋਚਾਂ ਹਨ, ਉਹਨਾਂ ਤੋਂ ਉੱਪਰ ਹੈ ਖੰਭਾ, ਤਾਂ ਕਿ ਉਸ ਤੱਕ ਜੋ ਹੈ ਮਨੁੱਖ ਦੀਆਂ ਜੋ ਵੀ ਕਹਿਣ ਕਹਿ ਸਕਦੇ ਹਾਂ ਕਿ ਜੋ ਮਨੁੱਖ ਦੁਆਰਾ ਲਾਈਆਂ ਪਾਬੰਦੀਆਂ ਹਨ ਉਹਨਾਂ ਦਾ ਸੱਚੀ ਸੁੱਚੀ ਮੁਹੱਬਤ ਜੋ ਹੈ ਉਹ ਸ਼ਿਕਾਰ ਨਾ ਹੋ ਸਕੇ। ਇਸ ਲਈ ਕਵੀ ਕਹਿ ਰਿਹਾ ਹੈ ਕਿ ਉਸਨੇ, ਭਾਵ ਅੱਜ ਦੇ ਮਨੁੱਖ ਦੇ ਮਨੋਭਾਵਾਂ ਨੂੰ ਉਹ ਬਿਆਨ ਕਰ ਰਿਹਾ ਹੈ ਕਿ ਉਸਨੇ ਆਪਣੀ ਸੱਚੀ ਸੁੱਚੀ ਮੁਹੱਬਤ ਦਾ ਪੈਗਾਮ ਜੋ ਹੈ ਖੰਭੇ ਦੇ ਉੱਤੇ ਲਿਖ ਕੇ ਟੰਗ ਦਿੱਤਾ ਹੈ ਤਾਂ ਜੋ ਉਸਦੇ ਪ੍ਰੀਤਮ ਪਿਆਰੇ ਤੱਕ ਪੁੱਜ ਸਕੇ।
ਉਮੀਦ ਹੈ ਕਿ ਇਹ ਕਵਿਤਾ ਤੁਹਾਨੂੰ ਸਮਝ ਆ ਗਈ ਹੋਵੇਗੀ। ਧੰਨਵਾਦ।